ਗੈਰ ਕਾਨੂੰਨੀ ਪ੍ਰਵਾਸ ਕਰਨ ਵਾਲਿਆਂ ਦੇ ਉੱਤੇ ਜਿੱਥੇ ਮੁਸੀਬਤਾਂ ਦਾ ਪਹਾੜ ਆ ਡਿੱਗਿਆ ਸਿਰ ਤੇ, ਉੱਥੇ ਹੀ ਜਿਨ੍ਹਾਂ ਟਰੈਵਲ ਏਜੰਟਾਂ ਨੇ ਇਸ ਮਾਮਲੇ ਦੇ ਵਿੱਚ ਠੱਗੀ ਠੋਰੀ ਕੀਤੀ ਜਾਂ ਗੁੰਮਰਾਹ ਕਰਕੇ ਲੋਕਾਂ ਨੂੰ ਬਾਹਰਲੇ ਦੇਸ਼ ਭੇਜਣ ਦਾ, ਪਹੁੰਚਾਉਣ ਦਾ ਇੰਤਜ਼ਾਮ ਕਰਨ ਦੀਆਂ ਜਿਹੜੀਆਂ ਤਸੱਲੀਆਂ ਦਿੱਤੀਆਂ ਸੀ, ਉਹਨਾਂ ਦੇ ਖੁਲਾਸੇ ਹੁਣ ਹੋਣ ਲੱਗੇ ਨੇ। ਇਸੇ ਤਰ੍ਹਾਂ ਜਿੱਥੇ ਵੱਖ-ਵੱਖ ਤਰ੍ਹਾਂ ਦੇ ਪਰਚੇ ਦਰਜ ਹੋ ਰਹੇ ਨੇ, ਜੋ ਖਾਸ ਕਰਕੇ ਅਮਰੀਕਾ ਤੋਂ ਡਿਪੋਰਟ ਹੋਣ ਤੋਂ ਬਾਅਦ ਲਗਾਤਾਰ ਇਹ ਚਰਚਾ ਹੈ ਕਿ ਆਖਰਕਾਰ ਹੋਇਆ ਕੀ। ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਦੀ ਅਗਵਾਈ ਦੇ ਵਿੱਚ ਚਾਰ ਆਈਪੀਐਸ ਅਧਿਕਾਰੀਆਂ ਦੀ ਇੱਕ ਟੀਮ ਦਾ ਵੀ ਗਠਿਤ ਕੀਤਾ, ਜਿਹੜੇ ਵੱਖੋ ਵੱਖਰੇ ਥਾਵਾਂ ਦੇ ਉੱਤੇ ਪੜਤਾਲ ਕਰਕੇ ਲਗਾਤਾਰ ਮਾਮਲੇ ਦਰਜ ਕਰ ਰਹੇ ਨੇ। ਪਰ ਧਰਮਕੋਟ ਥਾਣੇ ਦੇ ਵਿੱਚ ਜਿਹੜਾ ਪਰਚਾ ਦਰਜ ਹੋਇਆ, ਜਿਸ ਦੇ ਵਿੱਚ ਬੀਐਨਐਸ ਦੀ ਧਾਰਾ ਇੱਕ ਸੌ ਤਰਤਾਲੀ, ਬੀਐਨਐਸ ਦੀ ਧਾਰਾ ਤਿੰਨ ਸੌ ਅਠਾਰਾਂ ਚਾਰ ਔਰ ਬੀਐਨਐਸ ਦੀ ਹੀ ਧਾਰਾ ਇਕਾਹਠ ਦੋ ਤੇ immigration act ਉੱਨੀ ਸੌ ਤਿਰਾਸੀ ਦੀ ਧਾਰਾ ਚੌਵੀ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ। ਇਹ ਕਿਸ ਦੇ ਖਿਲਾਫ ਹੈ? ਦਰਅਸਲ ਇਹ ਸੁਖਵਿੰਦਰ ਸਿੰਘ ਉਰਫ ਸੁਖ ਗਿੱਲ, ਜਿਹੜਾ ਕਿ ਇੱਕ ਕਿਸਾਨ ਜਥੇਬੰਦੀ ਬੀਕੇਯੂ ਤੋਤੇਵਾਲ ਦਾ ਪ੍ਰਧਾਨ ਵੀ ਹੈ, ਤਾਂ ਇਸ ਕਿਸਾਨ ਆਗੂ ਉੱਤੇ ਵੀ ਪਰਚਾ ਦਰਜ ਹੋਇਆ ਹੈ ਔਰ ਇਸ ਦੀ ਮਾਤਾ ਨੂੰ ਵੀ ਨਾਮਜ਼ਦ ਕੀਤਾ ਗਿਆ ਇਸ ਮਾਮਲੇ ਦੇ ਵਿੱਚ ਔਰ ਦੋ ਵਿਅਕਤੀ ਹੋਰ ਸ਼ਾਮਲ ਨੇ ਔਰ ਕੁੱਲ ਚਾਰ ਵਿਅਕਤੀਆਂ ਦੇ ਖਿਲਾਫ ਇਹ ਪਰਚਾ ਦਰਜ ਕੀਤਾ ਗਿਆ। ਔਰ ਐਫ ਆਈ ਆਰ ਦੇ ਵਿੱਚ ਕੀ ਕੁਝ ਦਰਜ ਹੈ? ਐਫ ਆਈ ਆਰ ਦੇ ਵਿੱਚ ਦਰਅਸਲ ਜਸਵਿੰਦਰ ਸਿੰਘ ਨਾਮ ਦੇ ਵਿਅਕਤੀ ਨੇ ਸ਼ਿਕਾਇਤ ਦਰਜ ਕਰਾਈ ਹੈ, ਜਿਹੜਾ ਕਿ ਪਿੰਡ ਪੰਡੋਰੀ ਅਰਾਈਆਂ ਜ਼ਿਲ੍ਹਾ ਮੋਗਾ ਦਾ ਰਹਿਣ ਵਾਲਾ ਹੈ ਔਰ ਉਸਨੇ ਸਾਰੀ ਆਪਣੀ ਵਿਥਿਆ ਦੱਸੀ ਹੈ ਕਿ ਕਿਵੇਂ ਔਰ ਉਹ ਤੇ ਆਪਣੇ ਘਰ ਆਪਣੇ ਮਾਤਾ ਪਿਤਾ ਨਾਲ ਗੱਲਬਾਤ ਕੀਤੀ ਤੇ ਮੈਂ ਆਪਣੇ ਪਿਤਾ ਸੁਖਦੇਵ ਸਿੰਘ, ਆਪਣੇ ਗੁਆਂਢੀ ਗੁਰਬਚਨ ਸਿੰਘ ਪੁੱਤਰ ਦਿਦਾਰ ਸਿੰਘ, ਸੁਰਜੀਤ ਸਿੰਘ ਪੁੱਤਰ ਜਸਵੀਰ ਸਿੰਘ ਨੂੰ ਨਾਲ ਲੈ ਕੇ ਦਫ਼ਤਰ ਫਤਿਹ ਇਮੀਗ੍ਰੇਸ਼ਨ ਧਰਮਕੋਟ, ਜਿਸ ਨੂੰ ਸੁਖਵਿੰਦਰ ਸਿੰਘ ਉਰਫ ਸਿੱਖ ਗਿੱਲ ਪੁੱਤਰ ਪੂਰਨ ਸਿੰਘ ਤੇ ਤਲਵਿੰਦਰ ਸਿੰਘ ਪੁੱਤਰ ਚੰਨਣ ਸਿੰਘ ਪਿੰਡ ਤੋਤਾ ਸਿੰਘ ਵਾਲਾ ਜ਼ਿਲ੍ਹਾ ਮੋਗਾ ਚਲਾਉਂਦੇ ਨੇ। ਹੁਣ ਫਤਿਹ ਇਮੀਗ੍ਰੇਸ਼ਨ ਇੱਕ ਕਿਸਾਨ ਆਗੂ ਚਲਾ ਰਿਹਾ ਸੀ ਔਰ ਇਸ ਦੀਆਂ ਜਿਹੜੀਆਂ ਇੰਸਟਾਗ੍ਰਾਮ ਦੀ ਜਿਹੜੀ ਆਈਡੀ ਹੈ ਉਸ ਦੇ ਉੱਤੇ ਵੀ ਜੇਕਰ ਦੇਖਿਆ ਜਾਵੇ ਤੇ ਉਸ ਦੇ ਵਿੱਚ ਵੀ ਇਸ ਗੱਲ ਦੀ ਪੁਸ਼ਟੀ ਹੁੰਦੀ ਹੈ ਕਿ ਫਤਿਹ ਇਮੀਗ੍ਰੇਸ਼ਨ ਦੇ ਵਿੱਚ ਇਸ ਨੇ ਜਿਹੜੀ ਪੋਸਟਰ ਪਾਏ ਹੋਏ ਨੇ, ਅਪਲੋਡ ਕੀਤੀਆਂ ਹੋਈਆਂ ਜਿਹੜੀਆਂ ਤਸਵੀਰਾਂ ਨੇ, ਉੱਥੋਂ ਸਾਫ਼ ਹੋ ਜਾਂਦਾ ਹੈ ਕਿ ਹਾਂ, ਇਹ ਸੁਖ ਗਿੱਲ ਤੋਤੇਵਾਲ ਜਿਹੜਾ ਹੈ ਉਹ ਕਿਸਾਨ ਆਗੂ, ਜਿਹੜਾ ਕਿ ਇੱਕ ਜਥੇਬੰਦੀ ਬਣਾ ਕੇ ਪ੍ਰਧਾਨ ਵੀ ਬਣਿਆ ਹੋਇਆ, ਤਾਂ ਉਸ ਫਤਿਹ ਇਮੀਗ੍ਰੇਸ਼ਨ ਦੇ ਵਿੱਚ ਇਸ ਨੇ ਉਸ ਨੌਜਵਾਨ ਨੂੰ ਜਿਹੜਾ ਗੁੰਮਰਾਹ ਕੀਤਾ ਤੇ ਜਿਸ ਦੇ ਕਰਕੇ ਉਸ ਦੇ ਖਿਲਾਫ ਸ਼ਿਕਾਇਤ ਦੇ ਦਿੱਤੀ। ਔਰ ਉਸਨੇ ਅੱਗੇ ਵੀ ਆਖਿਆ ਕਿ ਉਹਨਾਂ ਨੂੰ ਮੈਂ ਮਿਲਿਆ ਜਿਨ੍ਹਾਂ ਨਾਲ ਅਸੀਂ ਵਿਦੇਸ਼ ਜਾਣ ਸੰਬੰਧੀ ਗੱਲਬਾਤ ਕੀਤੀ, ਤਾਂ ਸੁਖਵਿੰਦਰ ਸਿੰਘ ਉਰਫ ਸੁਖ ਗਿੱਲ ਤੇ ਤਲਵਿੰਦਰ ਸਿੰਘ ਨੇ ਸਾਨੂੰ ਦੱਸਿਆ ਕਿ ਤੈਨੂੰ ਵਿਦੇਸ਼ ਲੀਗਲ ਢੰਗ ਨਾਲ ਤਿੰਨ ਸਾਲ ਦੇ ਵਰਕ ਪਰਮਿਟ ਦੇ ਉੱਤੇ ਭੇਜ ਦੇਵਾਂਗੇ, ਤੈਨੂੰ ਅਸੀਂ ਹਵਾਈ ਜਹਾਜ਼ ਰਾਹੀਂ ਵਿਦੇਸ਼ ਅਮਰੀਕਾ ਭੇਜਾਂਗੇ, ਇਸ ਸੰਬੰਧੀ ਤੁਹਾਡਾ ਕਰੀਬ ਪੰਤਾਲੀ ਲੱਖ ਰੁਪਏ ਖਰਚ ਆਵੇਗਾ। ਇਹ ਗੱਲ ਕਹਿ ਦਿੱਤੀ ਗਈ ਔਰ ਉਸ ਨੂੰ ਪੰਤਾਲੀ ਲੱਖ ਰੁਪਈਆ ਲੈ ਕੇ ਅਮਰੀਕਾ ਭੇਜਣ ਦੀ ਜਿਹੜੀ ਵਿਉਂਤ ਉਹਨਾਂ ਨੇ ਬਣਾ ਲਈ, ਜਿਹੜਾ ਕਿ ਉਹ ਐਫ ਆਈ ਆਰ ਦੇ ਵਿੱਚ ਸ਼ਿਕਾਇਤਕਰਤਾ ਦਰਜ ਕਰਵਾ ਰਿਹਾ ਹੈ। ਔਰ ਉਸਨੇ ਕਿਹਾ ਕਿ ਫਿਰ ਮੈਂ ਆਪਣੇ ਪਰਿਵਾਰ ਦੇ ਮੈਂਬਰਾਂ ਨਾਲ ਸਲਾਹ ਮਸ਼ਵਰਾ ਕਰਕੇ ਪੰਤਾਲੀ ਲੱਖ ਰੁਪਏ ਵਿੱਚ ਵਿਦੇਸ਼ ਅਮਰੀਕਾ ਜਾਣ ਦਾ ਜਿਹੜਾ ਉਹ ਦੱਸ ਦਿੱਤਾ ਕਿ ਖਰਚ ਆਵੇਗਾ। ਅੱਗੇ ਸ਼ਿਕਾਇਤਕਰਤਾ ਲਿਖਦਾ ਹੈ ਕਿ ਸੁਖਵਿੰਦਰ ਸਿੰਘ ਉਰਫ ਸੁਖ ਗਿੱਲ ਨੇ ਕਿਹਾ ਕਿ ਮੈਨੂੰ ਪੈਸੇ ਤੇ ਡਾਕੂਮੈਂਟ ਦੇ ਕੇ ਜਾਓ ਔਰ ਸਾਡੇ ਕੋਲ ਜਿਹੜੀ ਜੱਦੀ ਵਾਹੀਯੋਗ ਜ਼ਮੀਨ ਸੀ ਉਹ ਇੱਕ ਕਿੱਲਾ ਪੰਜ ਕਨਾਲਾ ਜ਼ਮੀਨ ਸੀ, ਤਾਂ ਮੇਰੇ ਪਿਤਾ ਸੁਖਦੇਵ ਸਿੰਘ ਨੇ ਜ਼ਮੀਨ ਮੇਰੇ ਪਿੰਡ ਦੇ ਕੁਲਜੀਤ ਸਿੰਘ ਪੁੱਤਰ ਰਜਿੰਦਰ ਸਿੰਘ ਪੰਡੋਰੀ ਰਾਈਆਂ ਨੂੰ ਕਰੀਬ ਚਾਲੀ ਲੱਖ ਰੁਪਏ ਵਿੱਚ ਵੇਚ ਦਿੱਤੀ। ਮੈਂ ਆਪਣੇ ਪਿਤਾ ਸੁਖਦੇਵ ਸਿੰਘ ਤੇ ਆਪਣੇ ਗੁਆਂਢੀ ਗੁਰਬ ਗੁਰਬਚਨ ਸਿੰਘ ਤੇ ਸੁਰਜੀਤ ਸਿੰਘ ਨੂੰ ਨਾਲ ਲੈ ਕੇ ਤੀਹ ਲੱਖ ਰੁਪਏ ਨਗਦ ਸੁਖਵਿੰਦਰ ਸਿੰਘ ਉਰਫ ਸੁਖ ਗਿੱਲ ਨੂੰ ਉਸਦੇ ਪਿੰਡ ਘਰ ਜਾ ਕੇ ਤੋਤਾ ਸਿੰਘ ਵਾਲਾ ਤੇ ਉਸ ਦੀ ਮਾਤਾ ਪ੍ਰੀਤਮ ਕੌਰ, ਜਿਹੜੀ ਕਿ ਸੁਖਵਿੰਦਰ ਤੇ ਸੁਖ ਗਿੱਲ ਦੇ ਨਾਲ ਹੀ ਰਹਿੰਦੇ ਸੀ ਇੱਕ ਹੀ ਪਰਿਵਾਰ ਦੇ ਵਿੱਚ, ਤੇ ਤਲਵਿੰਦਰ ਸਿੰਘ ਉਕਤ ਦੀ ਹਾਜ਼ਰੀ ਵਿੱਚ ਦੇ ਦਿੱਤੇ। ਫਿਰ ਪੰਦਰਾਂ ਗਿਆਰਾਂ ਵੀਹ ਸੌ ਚੌਵੀ ਨੂੰ ਏਜੰਟ ਸੁਖਵਿੰਦਰ ਸਿੰਘ ਉਰਫ ਸੁਖ ਗਿੱਲ ਨੂੰ ਮੈਨੂੰ ਨਾਲ ਲੈ ਕੇ ਚੰਡੀਗੜ੍ਹ ਵਿਖੇ ਅਲਾਂਟੇ ਮਾਲ ਵਿੱਚ ਅਮਰੀਕਾ ਦੀ ਐਮਬੈਸੀ ਵਿੱਚ ਵੀ ਲੈ ਗਿਆ, ਜਿੱਥੇ ਚੌਦਾਂ ਹਜ਼ਾਰ ਰੁਪਏ ਐਮਬੈਸੀ ਫੀਸ ਭਰੀ ਤੇ ਮੈਂ ਐਮਬੈਸੀ ਵਿੱਚ ਜਾ ਕੇ ਫਾਈਲ ਜਮ੍ਹਾਂ ਕਰਵਾ ਦਿੱਤੀ। ਫਿਰ ਅਸੀਂ ਵਾਪਸ ਆਪਣੇ ਘਰ ਆ ਗਏ। ਕਰੀਬ ਪੰਦਰਾਂ ਦਿਨਾਂ ਬਾਅਦ ਸੁਖਵਿੰਦਰ ਸਿੰਘ ਉਰਫ ਸੁਖ ਗਿੱਲ ਨੇ ਮੈਨੂੰ ਦੱਸਿਆ ਕਿ ਤੇਰਾ ਵੀਜ਼ਾ ਆ ਗਿਆ, ਪਰ ਇਸ ਨੇ ਮੈਨੂੰ ਇਹ ਕਿਹਾ ਕਿ ਤੂੰ ਤਿਆਰੀ ਕਰ ਲੈ, ਤੇਰੀ ਚੌਵੀ ਬਾਰਾਂ ਵੀਹ ਸੌ ਚੌਵੀ ਨੂੰ ਦਿੱਲੀ ਏਅਰਪੋਰਟ ਤੋਂ ਫਲਾਈਟ ਹੈ ਤੇ ਮੈਂ ਤੈਨੂੰ ਮੈਂ ਟਿਕਟ ਅਤੇ ਪਾਸਪੋਰਟ ਉਸੇ ਦਿਨ ਦਫ਼ਤਰ ਏਕਮ ਟਰੈਵਲ ਚੰਡੀਗੜ੍ਹ ਵਿਖੇ ਦੇਵਾਂਗਾ। ਤੇ ਫਿਰ ਚੌਵੀ ਬਾਰਾਂ ਵੀਹ ਸੌ ਚੌਵੀ ਨੂੰ ਮੈਂ ਆਪਣੇ ਭਰਾ ਗੁਰਪ੍ਰੀਤ ਸਿੰਘ ਤੇ ਮੇਰੀ ਮਾਤਾ ਕਸ਼ਮੀਰ ਕੌਰ ਨਾਲ ਦਫ਼ਤਰ ਏਕਮ ਟਰੈਵਲ ਚੰਡੀਗੜ੍ਹ ਵੀ ਪੁੱਜਿਆ, ਜਿੱਥੇ ਸੁਖਵਿੰਦਰ ਸਿੰਘ ਉਰਫ ਸੁਖ ਗਿੱਲ ਨੇ ਮੈਨੂੰ ਜਹਾਜ਼ ਦੀ ਟਿਕਟ ਅਤੇ ਮੇਰਾ ਪਾਸਪੋਰਟ ਦੇ ਦਿੱਤਾ ਤੇ ਅਸੀਂ ਦਿੱਲੀ ਏਅਰਪੋਰਟ ਆ ਗਏ, ਜਿੱਥੇ ਮੇਰੀ ਫਲਾਈਟ ਕੈਂਸਲ ਹੋ ਗਈ ਸੀ ਤੇ ਮੈਂ ਰਾਤ ਦਿੱਲੀ ਏਅਰਪੋਰਟ ਤੇ ਹੀ ਰਿਹਾ। ਔਰ ਪੱਚੀ ਬਾਰਾਂ ਵੀਹ ਸੌ ਚੌਵੀ ਨੂੰ ਸੁਖਵਿੰਦਰ ਸਿੰਘ ਉਰਫ ਸੁਖ ਗਿੱਲ ਨੇ ਮੇਰੀ ਦੁਬਾਰਾ ਫਲਾਈਟ ਦੀ ਟਿਕਟ ਕਰਵਾ ਦਿੱਤੀ ਤੇ ਮੈਨੂੰ ਪ੍ਰਾਗ ਜਾ ਕੇ ਪਤਾ ਲੱਗਿਆ ਕਿ ਮੇਰਾ ਵੀਜ਼ਾ ਸੈਨੇਗਲ ਦਾ ਹੈ ਔਰ ਮੈਨੂੰ ਪ੍ਰਾਗ ਏਅਰਪੋਰਟ ਤੇ ਜਹਾਜ਼ ਨੇ ਉਤਾਰ ਦਿੱਤਾ, ਜਿੱਥੇ ਇੱਕ ਵਿਅਕਤੀ ਆਇਆ ਜਿਸ ਨੇ ਆ ਕੇ ਸੁਖਵਿੰਦਰ ਸਿੰਘ ਉਰਫ ਸੁਖ ਗਿੱਲ ਦਾ ਮੇਰੇ ਕੋਲ ਨਾਮ ਵੀ ਲਿਆ ਤੇ ਮੈਨੂੰ ਇੱਕ ਹੋਟਲ ਦੇ ਵਿੱਚ ਲੈ ਗਿਆ। ਫਿਰ ਤੀਹ ਦਸੰਬਰ ਵੀਹ ਸੌ ਚੌਵੀ ਦਾ ਦਿਨ ਸੀ, ਜਦੋਂ ਪ੍ਰਾਗ ਹੋਟਲ ਵਿਖੇ ਮੈਨੂੰ ਇਹਨਾਂ ਦਾ ਬੰਦਾ ਕਹਿੰਦਾ ਕਿ ਤੁਸੀਂ ਪੈਸੇ ਮੰਗਵਾਓ, ਜਿਸ ਤੇ ਉਹ ਆਦਮੀ ਸੁਖਵਿੰਦਰ ਸਿੰਘ ਉਰਫ ਸੁਖ ਗਿੱਲ ਨਾਲ WhatsApp ਦੇ ਉੱਤੇ ਗੱਲ ਵੀ ਕਰਵਾਉਂਦਾ ਹੈ। ਬਾਕੀ ਰਹਿੰਦੇ ਪੈਸੇ ਗੁਰਪ੍ਰੀਤ ਸਿੰਘ ਦਫ਼ਤਰ ਏਕਮ ਟਰੈਵਲ ਚੰਡੀਗੜ੍ਹ ਵਿੱਚ ਲੱਗਿਆ ਤੇ State Bank of India account number ਜਿਹੜਾ ਨਾਲ ਦਿੱਤਾ ਗਿਆ ਉਸ ਵਿੱਚ ਭੇਜਣ ਲਈ ਕਹਿ ਦਿੱਤਾ। ਔਰ ਮੈਂ ਆਪਣੀ ਮਾਤਾ ਕਸ਼ਮੀਰ ਕੌਰ ਨੂੰ ਪੈਸੇ ਭੇਜਣ ਲਈ ਕਿਹਾ ਤੇ ਮੇਰੀ ਮਾਤਾ ਨੇ ਆਪਣੀ State Bank of India account number ਦੇ ਵਿੱਚੋਂ ਚਾਰ ਲੱਖ ਰੁਪਏ ਗੁਰਪ੍ਰੀਤ ਸਿੰਘ ਦੇ ਅਕਾਊਂਟ ਵਿੱਚ ਭੇਜ ਦਿੱਤੇ। ਫਿਰ ਇੱਕ ਇੱਕ ਵੀਹ ਸੌ ਪੱਚੀ ਯਾਨੀ ਕਿ ਵੀਹ ਸੌ ਪੱਚੀ ਦੇ ਪਹਿਲੇ ਦਿਨ ਹੀ, ਜਨਵਰੀ ਦੀ ਪਹਿਲੀ ਤਰੀਕ ਨੂੰ ਹੀ ਮੇਰੇ ਪਿਤਾ ਸੁਖਦੇਵ ਸਿੰਘ ਨੇ ਉਕਤ ਅਕਾਊਂਟ ਵਿੱਚੋਂ ਸੁਖਵਿੰਦਰ ਸਿੰਘ ਸੁਖ ਗਿੱਲ ਦੀ ਪੀ ਐਨ ਬੀ ਬੈਂਕ ਦੀ ਜਿਹੜਾ ਅਕਾਊਂਟ ਨੰਬਰ ਉਸ ਵਿੱਚ ਦੋ ਲੱਖ ਰੁਪਏ ਤੇ ਚਾਰ ਇੱਕ ਵੀਹ ਸੌ ਪੱਚੀ ਨੂੰ ਦੋ ਲੱਖ ਰੁਪਏ ਹੋਰ ਟਰਾਂਸਫਰ ਕਰ ਦਿੱਤੇ। ਇਹ ਲਗਾਤਾਰ ਪੈਸੇ ਲੈਣ ਦਾ ਸਿਲਸਿਲਾ ਉਸ ਸੁਖ ਗਿੱਲ ਦੇ ਅਕਾਊਂਟ ਵਿੱਚ ਜਾਂਦਾ ਰਿਹਾ ਹੈ, ਇਹ ਗੱਲ ਵੀ ਆਖੀ ਗਈ ਤੇ ਨਾਲ ਜਿੰਨੇ ਨਗਦ ਪੈਸੇ ਦਿੱਤੇ ਗਏ ਉਸ ਦਾ ਵੇਰਵਾ ਵੀ ਉਸਨੇ ਸਾਂਝਾ ਕੀਤਾ। ਫਿਰ ਉਹ ਅੱਗੇ ਲਿਖਦਾ ਹੈ ਕਿ ਮੈਨੂੰ ਪ੍ਰਾਗ ਤੋਂ ਸਪੇਨ ਦੇ ਜਹਾਜ਼ ਵਿੱਚ ਬਿਠਾ ਦਿੱਤਾ ਜਾਂਦਾ ਹੈ ਤੇ ਸਪੇਨ ਜਾ ਕੇ ਮੈਂ ਉਤਰ ਜਾਂਦਾ, ਜਿੱਥੇ ਮੈਨੂੰ ਇੱਕ ਹੋਰ ਬੰਦਾ ਆ ਕੇ ਮਿਲਦਾ ਹੈ ਜੋ ਮੈਨੂੰ ਹੋਟਲ ਵਿੱਚ ਲੈ ਕੇ ਜਾਂਦਾ ਹੈ। ਤੇ ਸੱਤ ਇੱਕ ਵੀਹ ਸੌ ਪੱਚੀ ਨੂੰ ਸੁਖਵਿੰਦਰ ਸਿੰਘ ਉਰਫ ਸੁਖ ਗਿੱਲ ਨੇ ਕਿਹਾ ਕਿ ਸਾਡੇ ਬਾਕੀ ਰਹਿੰਦੇ ਪੈਸੇ ਗੁਰਪ੍ਰੀਤ ਸਿੰਘ ਦਫ਼ਤਰ ਏਕਮ ਟਰੈਵਲ ਚੰਡੀਗੜ੍ਹ ਵਿੱਚ ਲੱਗਿਆ ਤੇ ਸਟੇਟ ਬੈਂਕ ਆਫ ਇੰਡੀਆ ਦੇ ਫਲਾਣੇ ਖਾਤੇ ਦੇ ਵਿੱਚ ਭੇਜ ਦਿਓ। ਤਾਂ ਮੇਰੇ ਪਿਤਾ ਸੁਖਦੇਵ ਸਿੰਘ ਨੇ I C I C bank account number ਦੇ ਵਿੱਚ ਸਾਢੇ ਤਿੰਨ ਲੱਖ ਰੁਪਈਆ ਫਿਰ ਪਹੁੰਚਾ ਦਿੱਤਾ, ਅਕਾਊਂਟ ਵਿੱਚ ਟਰਾਂਸਫਰ ਕਰ ਦਿੱਤੇ, ਜੋ ਮੇਰੇ ਔਰ ਮੈਨੂੰ ਸਪੇਨ ਤੋਂ ਜਿਹੜਾ ਸਿਲਵਾਡੋਰ ਦੀ ਫਲਾਈਟ ਵਿੱਚ ਬਿਠਾ ਦਿੰਦੇ ਨੇ ਤੇ ਫਿਰ ਸਿਲਵਾਡੋਰ ਉਤਾਰ ਦਿੱਤਾ ਜਾਂਦਾ ਹੈ, ਜਿੱਥੇ ਮੈਨੂੰ ਇੱਕ ਡੌਂਕਰ ਮਿਲਦਾ ਹੈ ਜੋ ਮੈਨੂੰ ਬਾਅਦ ਵਿੱਚ ਹੋਟਲ ਵਿੱਚ ਲੈ ਕੇ ਜਾਂਦਾ ਹੈ ਤੇ ਰਸਤੇ ਵਿੱਚ ਮੇਰੀ ਕੁੱਟਮਾਰ ਕਰਕੇ ਅਣਮਨੁੱਖੀ ਵਿਵਹਾਰ ਵੀ ਕਰਦੇ ਨੇ ਤੇ ਮੈਨੂੰ ਕੁੱਟ ਕੇ ਮੇਰੇ ਪਾਸੋਂ ਡੌਂਕਰ ਸਤਾਈ ਸੌ ਪੱਚੀ ਅਮਰੀਕੀ ਡਾਲਰ ਵੀ ਖੋਹ ਲੈਂਦੇ ਨੇ। ਇਸ ਤੋਂ ਬਾਅਦ ਮੈਂ ਆਪਣੀ ਅਣਮਨੁੱਖੀ ਤਸ਼ੱਦਦ ਸਹਿੰਦਾ ਹੋਇਆ, ਵੱਖ-ਵੱਖ ਦੇਸ਼ਾਂ ਵਿੱਚ ਹੁੰਦਾ ਹੋਇਆ, ਬੱਸਾਂ, ਗੱਡੀਆਂ, ਕਿਸ਼ਤੀਆਂ ਤੇ ਜੰਗਲਾਂ ਦੇ ਪੈਦਲ ਰਸਤੇ ਰਾਹੀਂ ਸਤਾਈ ਇੱਕ ਵੀਹ ਸੌ ਪੱਚੀ ਨੂੰ ਅਮਰੀਕਾ ਦਾ ਬਾਰਡਰ ਪਾਰ ਕਰਕੇ ਜਾਂਦਾ ਤਾਂ ਅੱਗੇ ਅਮਰੀਕਾ ਦੀ ਪੁਲਿਸ ਮੈਨੂੰ ਗ੍ਰਿਫਤਾਰ ਕਰ ਲੈਂਦੀ ਹੈ। ਉੱਥੇ ਅਮਰੀਕਾ ਦੀ ਪੁਲਿਸ ਮੈਨੂੰ ਅਠਾਰਾਂ ਦਿਨ ਜੇਲ੍ਹ ਵਿੱਚ ਰੱਖਦੀ ਹੈ ਤੇ ਮੇਰੇ ਨਾਲ ਕੁੱਟਮਾਰ ਕਰਦੀ ਹੈ। ਤੇਰਾਂ ਦੋ ਵੀਹ ਸੌ ਪੱਚੀ ਨੂੰ ਅਮਰੀਕਾ ਦੀ ਸਰਕਾਰ ਮੈਨੂੰ ਡਿਪੋਰਟ ਕਰਕੇ ਫੌਜੀ ਜਹਾਜ਼ ਵਿੱਚ ਬਿਠਾ ਦਿੰਦੀ ਹੈ ਤੇ ਪੰਦਰਾਂ ਦੋ ਵੀਹ ਸੌ ਪੱਚੀ ਨੂੰ ਅੰਮ੍ਰਿਤਸਰ ਏਅਰਪੋਰਟ, ਜਿਵੇਂ ਕਿ ਬਾਕੀ ਸਾਰੇ ਗੈਰ ਕਾਨੂੰਨੀ ਪ੍ਰਵਾਸ ਕਰਨ ਵਾਲਿਆਂ ਨੂੰ ਭੇਜਿਆ ਗਿਆ, ਉਹਨਾਂ ਦੇ ਨਾਲ ਅੰਮ੍ਰਿਤਸਰ ਉਤਰ ਜਾਂਦਾ। ਸੁਖਵਿੰਦਰ ਉਰਫ ਜਿਹੜਾ ਸੁੱਖ ਗਿੱਲ ਪੁੱਤਰ ਪੂਰਨ ਸਿੰਘ ਤੇ ਤਲਵਿੰਦਰ ਸਿੰਘ ਪੁੱਤਰ ਚੰਨਣ ਸਿੰਘ, ਪ੍ਰੀਤਮ ਕੌਰ ਪਤਨੀ ਪੂਰਨ ਸਿੰਘ ਵਾਸੀ ਪਿੰਡ ਤੋਤਾ ਸਿੰਘ ਵਾਲਾ ਜ਼ਿਲ੍ਹਾ ਮੋਗਾ ਅਤੇ ਗੁਰਪ੍ਰੀਤ ਸਿੰਘ ਦਫ਼ਤਰ ਜਿਹੜਾ ਕਿ ਏਕਮ ਚੰਡੀਗੜ੍ਹ ਟਰੈਵਲ ਏਜੰਟ ਦੇ ਦਫ਼ਤਰ ਵਿੱਚ ਬੈਠਾ ਸੀ, ਉਹਨਾਂ ਨੇ ਰਲ ਕੇ ਗੈਰ ਕਾਨੂੰਨੀ ਤਰੀਕੇ ਨਾਲ ਮਨੁੱਖੀ ਤਸਕਰੀ ਕਰਦੇ ਹੋਏ ਭਾਰਤ ਤੋਂ ਅਮਰੀਕਾ ਭੇਜ ਕੇ ਧੋਖਾਧੜੀ ਕੀਤੀ ਹੈ। ਇਹ ਗੱਲ ਉਹਨਾਂ ਨੇ ਆਖੀ ਹੈ ਤੇ ਨਾਲ ਹੀ ਸਾਰਿਆਂ ਨੇ ਰਲ ਕੇ ਮੇਰੇ ਪਰਿਵਾਰ ਕੋਲੋਂ ਪੰਤਾਲੀ ਲੱਖ ਰੁਪਏ ਸਾਜ਼ਿਸ਼ ਤਹਿਤ ਧੋਖਾਧੜੀ ਨਾਲ ਹੜੱਪ ਲਏ ਨੇ। ਇਹਨਾਂ ਸਾਰਿਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਕੇ ਮੈਨੂੰ ਇਨਸਾਫ ਦਿਵਾਇਆ ਜਾਵੇ। ਇਹ ਜਿਹੜਾ ਬਿਆਨ ਉਸ ਵੱਲੋਂ ਲਿਖਾ ਦਿੱਤਾ ਗਿਆ ਜਿਹੜਾ ਕਿ ਸ਼ਿਕਾਇਤ ਕਰਤਾ ਹੈ ਜਸਵਿੰਦਰ ਸਿੰਘ, ਪਿੰਡ ਪੰਡੋਰੀ ਰਾਈਆਂ ਜ਼ਿਲ੍ਹਾ ਮੋਗਾ ਦਾ ਰਹਿਣ ਵਾਲਾ। ਉਸ ਨੇ ਆਪਣੀ ਸਾਰੀ ਵਿਥਿਆ ਦੱਸ ਦਿੱਤੀ ਹੈ ਕਿ ਉਹ ਕਿਵੇਂ ਕਿਵੇਂ ਗਿਆ। ਔਰ ਸੁੱਖ ਗਿੱਲ ਜਿਹੜਾ ਕਿ ਕਿਸਾਨ ਆਗੂ ਵੀ ਇੱਕ ਆਪਣੇ ਆਪ ਬਣਾਈ ਹੋਈ ਜਥੇਬੰਦੀ ਦਾ ਪ੍ਰਧਾਨ ਵੀ ਹੈ ਔਰ ਖਾਸ ਕਰਕੇ ਇਸ ਨੂੰ ਬੰਦੀ ਸਿੰਘਾਂ ਦੇ ਮੋਰਚੇ ਦੇ ਵਿੱਚ ਵੀ ਕਾਫੀ ਵਾਰੀ ਦੇਖਿਆ ਗਿਆ। ਇਸ ਨੇ ਬੰਦੀ ਸਿੰਘਾਂ ਦੇ ਮੋਰਚੇ ਦੇ ਵਿੱਚ ਵੀ ਬਕਾਇਦਾ ਤੌਰ ਦੇ ਉੱਤੇ ਇੱਕ ਸ਼ੈੱਡ ਪਾ ਕੇ ਪੱਕਾ ਆਪਣਾ ਟਿਕਾਣਾ, ਆਪਣਾ ਦਫ਼ਤਰ ਜਿਹੜੀ ਜਥੇਬੰਦੀ ਦਾ ਬਣਾਇਆ ਹੋਇਆ। ਤਾਂ ਇਸ ਨੂੰ ਟਰੈਵਲ ਏਜੰਟਾਂ ਦੇ ਖਿਲਾਫ ਮੋਹਾਲੀ ਤੇ ਚੰਡੀਗੜ੍ਹ ਦੇ ਵਿੱਚ ਧਰਨੇ ਦਿੱਤੇ ਹੁੰਦੇ ਵੀ ਦੇਖਿਆ ਗਿਆ। ਇਹ ਸੁੱਖ ਗਿੱਲ ਜਿਹੜਾ ਕਿ ਖੁਦ ਇੱਕ ਵਿਅਕਤੀ ਦੇ ਨਾਲ, ਜਿਵੇਂ ਕਿ ਸ਼ਿਕਾਇਤ ਦੇ ਮੁਤਾਬਕ ਐਫ ਆਈ ਆਰ ਦਰਜ ਹੋਈ ਹੈ, ਉਸ ਨਾਲ ਠੱਗੀ ਠੋਰੀ ਕਰਦਾ ਹੈ, ਮਨੁੱਖੀ ਤਸਕਰੀ ਦੇ ਵਿੱਚ ਇਨਵੋਲਵ ਹੁੰਦਾ ਹੈ, ਪਰ ਬਾਕੀ ਟਰੈਵਲ ਏਜੰਟਾਂ ਦੇ ਖਿਲਾਫ ਧਰਨੇ ਮੁਜ਼ਾਹਰੇ ਵੀ ਕਰਦਾ ਹੈ। ਤਾਂ ਇਸ ਤਰੀਕੇ ਨਾਲ ਇਸ ਦਾ ਖੁਲਾਸਾ ਹੋਇਆ। ਇਸ ਕਿਸਾਨ ਆਗੂ ਜਿਹੜਾ ਆਪਣੇ ਆਪ ਨੂੰ ਕਹਿੰਦਾ ਸੀ, ਔਰ ਇਸ ਨੂੰ ਕਿਸਾਨ ਆਗੂ ਦੀ ਬਜਾਏ ਜੇਕਰ ਅਖੌਤੀ ਕਿਸਾਨ ਆਗੂ ਕਿਹਾ ਜਾਵੇ ਤਾਂ ਜ਼ਿਆਦਾ ਵਧੀਆ ਹੋਵੇਗਾ। ਔਰ ਇਸ ਸੁੱਖ ਗਿੱਲ ਨੇ ਜਿਹੜਾ ਕਿ ਤੋਤੇਵਾਲ ਪਿੰਡ ਜ਼ਿਲ੍ਹਾ ਮੋਗਾ ਦਾ ਰਹਿਣ ਵਾਲਾ ਹੈ, ਉਸ ਦੇ ਖਿਲਾਫ ਇਹ ਪਰਚਾ ਥਾਣਾ ਧਰਮਕੋਟ ਦੇ ਵਿੱਚ ਦਰਜ ਹੋਇਆ। ਹੁਣ ਜਿਵੇਂ ਵੱਖੋ ਵੱਖਰੇ ਥਾਵਾਂ ਦੇ ਉੱਤੇ ਪਰਚੇ ਦਰਜ ਹੋ ਰਹੇ ਨੇ ਤੇ ਕਈਆਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ, ਤਾਂ ਇਸ ਦੇ ਲਈ ਹਾਲੇ ਤੱਕ ਕਿਸੇ ਵੀ ਕਿਸਾਨ ਜਥੇਬੰਦੀ ਨੇ ਹੱਕ ਵਿੱਚ ਨਹੀਂ ਲਿਖਿਆ। ਉਹ ਇਸੇ ਕਰਕੇ ਕਿਉਂਕਿ ਜਿਹੜੇ ਹੱਕ ਵਿੱਚ ਲਿਖਣਗੇ, ਬਦਨਾਮੀ ਦਾ ਜਿਹੜਾ ਕਲੰਕ ਹੈ ਫਿਰ ਉਹਨਾਂ ਦੇ ਮੱਥੇ ਵੀ ਲੱਗ ਸਕਦਾ ਹੈ ਕਿ ਇਹ ਕਿਤੇ ਇੱਕ ਤਾਂ ਨਹੀਂ। ਇਸੇ ਕਰਕੇ ਬਾਕੀ ਸਾਰੀਆਂ ਕਿਸਾਨ ਜਥੇਬੰਦੀਆਂ ਇਸ ਮਾਮਲੇ ਦੇ ਵਿੱਚ ਕਿਸੇ ਵੀ ਟੀਕਾ ਟਿੱਪਣੀ ਕਰਨ ਤੋਂ ਗੁਰੇਜ਼ ਕਰਦੀਆਂ ਦਿਖਾਈ ਦੇ ਰਹੀਆਂ ਨੇ। ਜਦ ਤੱਕ ਕੋਈ ਨਵੀਂ ਜਾਣਕਾਰੀ ਆਉਂਦੀ ਹੈ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।